ਪੂਰੀ ਬਰਾਤ ਨੂੰ ਨਿਗਲਣ ਵਾਲੀ ਜਾਦੂਈ ਰੇਗਿਸਤਾਨੀ ਗੁਫਾ। ਗੁਫਾ ਅੰਦਰੋਂ ਨਿਕਲਦਾ ਦੇਸੀ ਘਿਓ ਤੇ ਤੇਲ ਕੁਦਰਤ ਦਾ ਵਰਦਾਨ। ਮੌਤ ਦੇ ਮੂੰਹ 'ਚ ਜਾਣ ਵਾਲਾ ਪਹਿਲਾ ਯੂਟਿਊਬਰ।
ਲੇਟ ਲੇਟ ਇਸ ਸੁਰੰਗ ਦੇ ਅੰਦਰ ਜਾਣਾ ਪੈਣਾ ਆ। ਦੇਖੋ, ਇੱਥੇ ਆ ਕੇ ਬੰਦਾ ਸਿੱਧਾ ਨਹੀਂ ਹੋ ਸਕਦਾ, ਇੰਨੀ ਟਾਈਟ ਆ ਇਹ ਸੁਰੰਗ। ਚਟਾਨਾਂ ਦੇ ਵਿੱਚੋਂ ਲੰਘ ਕੇ ਅਸੀਂ ਸੁਰੰਗ ਦੇ ਅੰਦਰ ਤੱਕ ਜਾਣਾ ਆ। ਇਸੇ ਤਰ੍ਹਾਂ ਦੂਸਰੀ ਸੁਰੰਗ ਆ, ਇਹਦੇ ਅੰਦਰ ਵੜਨਾ ਹੋਰ ਵੀ ਔਖਾ ਆ। ਤੁਸੀਂ ਦੇਖ ਸਕਦੇ ਆ, ਅੱਗੇ ਅੱਗੇ ਪੌੜੀਆਂ ਥੱਲੇ ਨੂੰ ਉਤਰ ਰਹੀਆਂ ਆ, ਜਿਹੜੀਆਂ ਬਹੁਤ ਜ਼ਿਆਦਾ ਛੋਟੀਆਂ ਆ ਤੇ ਰਿਸਕੀ ਵੀ ਆ। ਹੁਣ ਕਿੰਨਾ ਔਖਾ ਲੰਘਣਾ ਆ ਇਹਨਾਂ ਖਾਨਿਆਂ ਚੋਂ, ਬਹੁਤ ਜ਼ਿਆਦਾ। ਮੈਂ ਜੋ ਬਾਰ-ਬਾਰ ਕਹਿ ਰਿਹਾ, ਇੱਕ ਰਿਸਕ ਆ। ਤੁਸੀਂ ਬਿਲਕੁਲ ਨਾ ਇੱਥੇ ਆ ਕੇ ਲਿਓ। ਦਮ ਘੁੱਟਦਾ ਆ ਜਿੱਦਾਂ ਜਿੱਦਾਂ ਅੱਗੇ ਅਸੀਂ ਜਾਂਦੇ ਆ। ਲੇਟ ਲੇਟ ਕੇ ਬਹੁਤ ਔਖਾ ਆ। ਇਹਦੇ ਅੰਦਰ ਆ ਜਿਹਦੀ ਗੱਲ ਮੈਂ ਕਰ ਰਿਹਾ ਸੀ, ਘੀ ਰਿਸਦਾ ਆ, ਸਰੋਂ ਦਾ ਤੇਲ ਰਿਸਦਾ ਆ। ਅੰਦਰ ਖਾਨੇ ਖਾਨੇ ਆ। ਹੁਣ ਕੈਮਰਾਮੈਨ ਨੂੰ ਕਹਿੰਦੇ ਆ ਕਿ ਉਹ ਵੀ ਇੱਕ ਵਾਰ ਇਹਦੇ ਵਿੱਚੋਂ ਲੰਘ ਕੇ ਬਾਹਰ ਆਵੇ। ਦੇਖੋ ਕਿੰਨਾ ਔਖਾ ਆ ਕੈਮਰਾਮੈਨ ਦਾ ਵੀ ਇਸ ਕਮਰੇ ਵਿੱਚੋਂ, ਗੁਫਾ ਵਿੱਚੋਂ, ਸੁਰੰਗ ਵਿੱਚੋਂ ਬਾਹਰ ਨਿਕਲਣਾ।
तो उनको लोगों ने मना किया, भाई सारे बाराती मत जाओ। बारात आई थी गांव में, जो देखने चले, चले तो गए, लेकिन आज तक उनका पता नहीं, अंदर ही वो गायब हो, पता नहीं कहाँ भेज दिया उन्होंने, मिले ही नहीं दोबारा, आए ही नहीं।
लड़की की शादी थी जिसमें बारात आई हुई थी, तो उन्होंने क्या है, एक बोंडा बना करके केरोसिन में भिगो करके आग जला करके और उसको अंदर देखना चाहा, तो वो थोड़ा सा आगे बढ़ करके अब उसके बाद में वो पता नहीं कहाँ गए। अब हो सकता है वहाँ ऑक्सीजन की कमी हो या फिर रास्ता भटक गए हों, इसके बारे में कुछ जानकारी नहीं। फिर वो लौटे नहीं। वो उस कक्ष में घी और तेल के कड़े आज भी वर्तमान है। उसके जो घी टपकने वाली स्थिति है, तेल टपकने वाली स्थिति है, ये किसी को कोई जानकारी नहीं है कि वो कहाँ से आता है।
इसमें दुनिया भर के सर्प वगैरह रहते थे।